ਥੁੱਕ ਨਾ ਵੜੇ ਨਹੀਂ ਪੱਕਦੇ ਜੋ ਕਰਦਾ ਫਿਰਦਾ।
ਸਹੀ।
ਜੇ ਇਹ ਹੈਗਾ ਤੇ ਜਿੱਥੇ ਮਰਜ਼ੀ ਸਾਡੇ ਨਾਲ ਰੱਖ ਲਵੇ ਡਿਬੇਟ, ਇਹੋ ਜੀ ਕੋਈ ਗੱਲ ਨਹੀਂ ਗੀ।
ਹੂੰ ਹਾਂਜੀ,
ਇਸ ਤਰ੍ਹਾਂ ਇਹੋ ਜਿਹੇ ਗੱਲਾਂ ਕਰਦਾ ਫਿਰਦਾ ਬੇਤੁਕੀਆਂ ਜੀਆਂ, ਕਦੇ ਇਹ ਜੀ ਪੈਸੇ ਕਮਾਈ ਜਾਂਦੇ ਆ, ਵਿਜੀਲੈਂਸ ਜਾਂਚ ਹੋ ਜਾਣੀ ਆ। ਤੇ ਇੰਜ ਕਰਦੇ ਆਪਾਂ, ਵਿਜੀਲੈਂਸ ਜਾਂਚ ਤੇ ਮੈਂ ਤਿਆਰ ਆ, ਤੇ ਜਿਹੜਾ ਸਮਾਨ ਤੇਰਾ ਤੇ ਉਹ ਮੇਰਾ, ਤੇ ਮੇਰਾ ਤੇ ਤੇਰਾ। ਗੁਰਦੁਆਰੇ ਅਰਦਾਸ ਕਰ ਲੈਨੇ ਆ, ਉੱਥੇ ਅੰਮ੍ਰਿਤਸਰ ਚੱਲਦੇ ਆ ਦੋਵੇਂ ਜਾਣੇ ਨਹਾ ਧੋ ਕੇ।
ਨਹੀਂ, ਇਹ ਆਂਦੇ ਸੀ ਇਹਨਾਂ ਕੋਲੇ ਪਹਿਲਾਂ ਗੱਡੀਆਂ ਨਹੀਂ ਤੇਲ ਪਾਉਣ ਜੋਗਾ, ਤਾਂ ਅੱਜ ਗੱਡੀਆਂ ਨਵੀਆਂ ਲੈ ਲਈਆਂ ਜੀ ਇਹਨਾਂ ਨੇ, ਸਕਾਰਪੀਓ ਲੈ ਲਈ ਜੀ ਇਹਨਾਂ ਨੇ, ਉਹ ਉਹ ਫਿਰ
ਉਹ ਮੈਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰੇ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਸੀਗਾ, ਮੈਂ ਮੇਰਾ ਦਿਲ ਨਹੀਂ ਕਰਦਾ ਇਹੋ ਜਿਹੀਆਂ ਗੱਲਾਂ ਕਰਨ ਨੂੰ, ਪਰ ਆ
ਨਹੀਂ ਕਰਨੀ ਚਾਹੀਦੀ ਕਿ ਲੋਕਾਂ ਦੇ ਵਿੱਚ ਫਿਰ ਗੱਲ ਉਹ ਉਹ ਜਾਂਦੀ ਹੈ ਤੇ ਤੁਹਾਨੂੰ ਜਵਾਬ ਮੰਗ ਲੋਕ ਜਵਾਬ ਮੰਗਦੇ ਤਾਂ
ਲੋਕਾਂ 'ਚ ਲੋਕਾਂ ਦੀ ਸੁਣਦਾ ਫਿਰ ਮੈਂ ਮੈਂ ਮੇਰੇ ਕੋਲੇ ਬਾਈ ਦੀ ਕਿਰਪਾ ਨਾਲ ਅਠਾਹਠ ਕਿੱਲੇ ਪੈਲੀ ਸੀ ਸ਼ਹਿਰ ਦੇ ਵਿੱਚ।
ਬਿਲਕੁਲ ਜਾਣਦੇ ਹਾਂ।
ਹਾਂ, ਤੇ ਉਹ ਮੈਂ ਕੋਈ ਨੰਗ ਮਲੰਗ ਸੀ ਇਹਨਾਂ ਵਾਂਗੂ? ਇਹ ਇਹਨਾਂ ਕੋਲ ਕਿੱਥੋਂ ਆ ਗਈਆਂ? ਮੈਂ ਮੈਂ ਤਾਂ ਮੈਂ ਤਾਂ ਪੈਂਤੀ ਗੱਡੀਆਂ ਦੀ ਲਿਸਟ ਦਿੰਦਾ, ਮੈਂ ਮੈਂ ਨਵੀਆਂ ਗੱਡੀਆਂ ਕਢਾਉਂਦਾ ਰਿਹਾ ਵਾਂ।
ਇਹਨਾਂ ਕੋਲ ਬਾਰਾਂ ਬਾਰਾਂ ਕਿੱਲੇ ਸੀ।
ਚਲੋ ਕਿਤੇ ਇੰਡਕਾ ਲੈ ਲਈ, ਇੰਡਕਾ ਵੀ ਨਵੀਂ ਕਢਾਈ ਸੀ, ਇੰਡਕਾ ਲੈ ਲਈ ਤੇ ਕੀ ਐਡੀ ਆਫਤ ਆ ਗਈ ਉਦੋਂ ਬਾਈ ਜੀ? ਜਾਂ ਤਾਂ ਜ਼ਮਾਨਾ ਕੀ ਉੱਥੇ ਜਾਂ ਉਦੋਂ ਹੀ ਗੱਡੀ ਫੀਏਟ ਤੇ ਜਾਂ ਦੂਜੀ ਸੀ ਆਪਣੀ ਅੰਬੈਸਡਰ, ਤਾਂ ਮੈਂ ਫੀਏਟ ਨਵੀਂ ਕਢਾਈ ਕਿ ਨਹੀਂ, ਜਦੋਂ ਸਿਰਫ ਤਾਂ ਤਿੰਨ ਚਾਰ ਗੱਡੀਆਂ ਹੁੰਦੀਆਂ ਸੀ।
ਜ਼ਮਾਨਾ ਹੀ ਉਹੋ ਜਿਹਾ ਉਦੋਂ। ਓਕੇ,
ਉਦੋਂ ਬਾਅਦ ਮੈਂ ਕਿੰਨੀਆਂ ਗੱਡੀਆਂ ਨਵੀਆਂ ਲਈਆਂ। ਇਹ ਗੱਲਾਂ ਕੀ ਕਿਹੋ ਜਿਹੀਆਂ ਕਰਦਾ ਬੇਤੁਕੀਆਂ, ਕੋਈ ਗੱਲ? ਮੈਂ ਇਹੋ ਜਿਹੇ ਨਾਲ ਪਹਿਲਾਂ ਤਾਂ ਗੱਲ ਮੈਂ ਤੁਸੀਂ ਹੁਣ ਗੱਲ ਛੇੜ ਲਈ, ਮੈਂ ਤਾਂ ਇਹਦਾ ਜਵਾਬ ਦੇ ਕੇ ਨਹੀਂ ਰਾਜੀ। ਅੱਠ ਸੌ ਤੇ ਸੋਲਾਂ ਲੱਖ ਰੁਪਈਆ ਵੰਡਿਆ ਵਾ ਸਕੂਲਾਂ ਦੀ ਚਾਰ ਦੀਵਾਰੀ ਵਾਸਤੇ।
ਅੱਛਾ ਜੀ।
ਹੁਣ ਵੇਖੋ ਹਰ ਸਕੂਲ ਦੇ ਵਿੱਚ ਹੌਲੀ ਹੌਲੀ ਦੂਜਾ ਲਵਾਈ ਜਾ ਰਹੇ ਅਸੀਂ ਵਾਟਰ ਕੂਲਰ, ਇਨਵੇਟਰ, ਜਨਰੇਟਰ, ਬੂਟੇ ਲਵਾਈ ਜਾਂਦੇ। ਇੱਕ ਸਕੂਲ ਨੂੰ ਵਧੀਆ ਸਕੂਲ ਬਣਾਉਣ ਲੱਗੇ ਆ, ਪ੍ਰਾਈਵੇਟ ਨਾਲੋਂ ਚੰਗਾ ਵਧੀਆ ਸਕੂਲ, ਫਰਨੀਚਰ ਵਧੀਆ ਤੇ ਉੱਥੇ ਪੜ੍ਹਾਈ ਵੀ ਵਧੀਆ। ਇਹ ਨਹੀਂ ਇਕੱਲਾ ਸਮਾਨ ਹੀ ਵਧੀਆ, ਪੜ੍ਹਾਈ ਵੀ ਵਧੀਆ।
ਹੂੰ ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਆਉਂਦੇ ਵੀ ਉਹਨਾਂ ਦਾ ਅਕਸਰ ਹੀ ਬਿਆਨ ਸੀ, ਮੈਂ ਇੱਕ ਦਿਨ ਕੀਤੀ, ਉਹਦੇ ਵੀ ਸਾਨੂੰ ਇਹ ਦੱਸ ਦਿਓ ਕਿ ਜੀਰੇ 'ਚ ਕੋਈ ਇੱਕ ਵੀ ਨਵਾਂ ਪ੍ਰੋਜੈਕਟ ਲੈ ਕੇ ਆਂਦਾ ਹੋਵੇ ਕਟਾਰੀਆ ਸਾਹਿਬ ਨੇ।
ਬਾਈ ਜੀ ਉਹਨਾਂ ਦੀਆਂ ਉਹਨਾਂ ਨਾਲ ਨਹੀਂ ਮੈਂ ਪੂਰਾ ਲੈ ਸਕਦਾ। ਆਹ ਪ੍ਰੋਜੈਕਟ ਨਹੀਂ, ਇਹਨਾਂ ਨੇ ਕਿੰਨੇ ਪ੍ਰੋਜੈਕਟ ਲਾਏ ਪਹਿਲਾਂ ਤਾਂ ਇਹ ਦੱਸਣ। ਹਾਂ, ਆਪਦੀ ਪੀੜ੍ਹੀ ਥੱਲੇ ਸੋਟਾ ਮਾਰ। ਹਾਂ, ਤੁਸੀਂ ਪੰਜ ਸਾਲ ਰਹੇ ਜੇ, ਤੁਸੀਂ ਗੱਲਾਂ ਕਿੱਡੀਆਂ ਕਿੱਡੀਆਂ ਕਰਦੇ ਜੇ। ਆਪ ਜਿੰਨਾ ਚਿਰ ਇਲੈਕਸ਼ਨ ਆਉਣਾ ਵਾ, ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਬੱਸ ਸਟੈਂਡ ਵੀ ਵਧੀਆ ਬਣਾ ਕੇ ਦੇਵਾਂਗੇ, ਪਾਰਕ ਵੀ ਬਣਾ ਕੇ ਦੇਵਾਂਗੇ, ਸੀਵਰੇਜ ਵੀ ਪਵਾ ਕੇ ਦੇਵਾਂਗੇ। ਮੈਂ ਤਾਂ ਸਾਰਿਆਂ ਨੂੰ ਕਹਿੰਦਾ ਵੋਟਾਂ ਫੇਰ ਪਾਇਆ ਜੇ, ਜਿੰਨਾ ਚਿਰ ਅਸੀਂ ਸਾਰਾ ਕੰਮ ਜੋ ਅਸੀਂ ਵਾਅਦੇ ਕੀਤੇ ਆ ਪੂਰੇ ਨਾ ਕੀਤੇ, ਓਨਾ ਚਿਰ ਕੁਛ ਨਾ ਕਰਿਆ ਜੇ।
ਹੁਣ ਪਿੰਡਾਂ 'ਚ ਜਿਹੜੇ
ਸੋਨਿਆ
ਯੁੱਧ ਨਸ਼ਿਆਂ ਵਿਰੁੱਧ ਜਿਹੜਾ ਤੁਹਾਡਾ ਚੱਲ ਰਿਹਾ ਵਾ ਪਾਰਟੀ ਵੱਲੋਂ, ਉਹਦੇ ਤੇ ਵਿਰੋਧੀਆਂ ਵੱਲੋਂ ਉਂਗਲਾਂ ਉਠਾਈਆਂ ਜਾ ਰਹੀਆਂ ਕਿ ਜਿਹੜੇ ਉਹ ਘਰ ਢਾਏ ਜਾ ਰਹੇ ਹੋ ਐਵੇਂ ਹੀ ਵਿਖਾਵਾ ਕੀਤਾ ਜਾ ਰਿਹਾ ਵਾ ਤੇ ਵੀ ਉਹ ਤੇ ਕਬਜ਼ਿਆਂ ਵਾਲੇ ਘਰ ਢਾਏ ਜਾ ਰਹੇ ਆ।
ਹਾਂਜੀ, ਹਾਂ
ਤੇ ਆਪਣੇ ਆਪਾਂ ਜੀਰੇ ਹਲਕੇ ਦੀ ਗੱਲ ਕਰੀਏ ਤੇ ਕਿਵੇਂ ਯੁੱਧ ਨਸ਼ਾ ਵਿਰੁੱਧ ਆਪਣਾ ਕਿ ਵਧੀਆ ਚੱਲ ਰਿਹਾ?
ਬਿਲਕੁਲ ਵਧੀਆ ਚੱਲ ਰਿਹਾ ਆ। ਤੁਸੀਂ ਵੇਖਿਆ ਹੀ ਹੋਣਾ ਰੋਜ਼ ਕਿੰਨੇ ਬੰਦੇ ਫੜੀਂਦੇ ਆ, ਕਿੰਨੇ ਕਿੰਨੇ ਪਰਚੇ ਹੁੰਦੇ ਆ। ਦੱਸੋ ਵੀ ਫਲਾਣੀ ਗਲੀ 'ਚ ਵਿਕਦਾ ਪਿਆ ਸੀ, ਨਾ ਉੱਥੇ ਪੁਲਿਸ ਭੇਜੀਏ ਤਾਂ ਵਾ, ਉੱਥੇ ਕਾਰਵਾਈ ਨਾ ਹੋਵੇ ਤਾਂ ਵਾ। ਬਾਈ ਜੀ ਆਹ ਕਿੰਨੇ ਪਰਚੇ ਦਿੱਤੇ ਥੋੜੇ ਦਿਨਾਂ 'ਚ, ਨਜਾਇਜ਼ ਪਰਚੇ ਦਿੱਤੇ, ਇੱਕ ਵੀ ਬਾਂਹ ਖੜੀ ਕਰਕੇ ਕਵੇ।
ਹੋ ਰਹੀ ਹੈ ਕਾਰਵਾਈ
ਨੌਕਰੀਆਂ ਦਿੱਤੀਆਂ, ਦੱਸੋ ਮੈਨੂੰ ਕਿਸੇ ਤੋਂ ਇੱਕ ਬੰਦਾ ਵੀ ਕਹਿ ਦੇਵੇ ਵੀ ਮੈਂ ਪੈਸੇ ਦੇ ਕੇ ਨੌਕਰੀ ਲਈ।
ਤਪਦਾ ਸੱਚ ਨਿਊਜ਼ ਦੇਖਣ ਵਾਲੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਵਕਤ ਅਸੀਂ ਮੱਖੂ ਬਲਾਕ ਦੇ ਪਿੰਡ ਕੁਤਬਪੁਰ ਦੇ ਵਿੱਚ ਅ, ਖੜੇ ਹੋਏ ਹਾਂ। ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਇੱਥੇ ਅ, ਜਿੰਨੇ ਵੀ ਇਲਾਕੇ ਦੇ ਮੋਤਬਾਰ ਸੱਜਣ ਨੇ, ਉਹਦੇ ਨਾਲ ਹੀ ਸਾਡੇ ਹਲਕੇ ਦੇ ਅ, ਵਿਧਾਇਕ ਸ੍ਰੀ ਨਰੇਸ਼ ਕਟਾਰੀਆ ਜੀ, ਉਹ ਵੀ ਆਏ ਹੋਏ ਨੇ। ਪਿੰਡ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਜਿਹੜਾ ਜਿੱਥੇ ਉਦਘਾਟਨ ਕਰਨ ਆਏ ਨੇ ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪਿੰਡ ਦੇ ਅ, ਸਰਪੰਚ ਗੁਰਵਿੰਦਰ ਸਿੰਘ ਬੱਬੂ, ਉਹ ਵੀ ਨਾਲ ਨੇ ਤੇ ਪਿੰਡ ਦੇ ਜਿੰਨੇ ਹੋਰ ਪਤਵੰਤੇ ਸੱਜਣ ਨੇ, ਉਹ ਵੀ ਸਾਰੇ ਨਾਲ ਨੇ ਤੇ ਇਲਾਕੇ ਦੇ ਮੋਤਬਾਰ ਸੱਜਣ ਜਿਹੜੇ, ਉਹ ਵੀ ਸਾਰੇ ਨਾਲ ਨੇ। ਅ, ਹਾਂਜੀ ਕਟਾਰੀਆ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੁਸੀਂ ਸਪੈਸ਼ਲੀ ਇੱਥੇ ਅ, ਉਦਘਾਟਨ ਕਰਨ ਆਏ ਹੋ?
ਵੇਖੋ, ਇਸ ਤਰ੍ਹਾਂ ਵਾ ਵੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਸੀਗਾ ਵੀ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਵੀ ਇਹੀ ਸੁਪਨਾ ਸੀ ਕਿ ਪੰਜਾਬ ਇੱਕ ਵਧੀਆ ਸੋਨੇ ਦੀ ਚਿੜੀ ਜਦੋਂ ਕਹਿੰਦੇ ਹੁੰਦੇ ਸੀ ਨਾ ਕਿਸੇ ਜ਼ਮਾਨੇ 'ਚ, ਤੇ ਅੱਜ ਉਹ ਪਿੱਤਲ ਦੀ ਬਣੀ ਹੀ ਰਹਿ ਗਈ ਤੇ ਹੁਣ ਕਹਿੰਦੇ ਮੈਂ ਸੋਨੇ ਦੀ ਚਿੜੀ ਬਣਾ ਕੇ ਛੱਡਣਾ।
ਹਾਂਜੀ, ਓਕੇ।
ਉਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਪਿੱਛੇ ਜੇ ਆਪਾਂ ਵੇਖੋ, ਅਜੇ ਮਹੀਨਾ ਇੱਕ ਦੋ ਡੇਢ ਹੋਇਆ ਸੀਗਾ ਜਦੋਂ ਕਿ ਇਹਨਾਂ ਨੇ ਅਹ, ਛੇ ਸੌ ਯੂਨਿਟ ਬਿਜਲੀ ਫ੍ਰੀ ਕਰਤੀ।
ਬਿਲਕੁਲ।
ਇਹ ਪਹਿਲੀ ਸਰਕਾਰ ਹੋਊਗੀ ਅੱਜ ਤੱਕ ਜਿਨ੍ਹਾਂ ਨੇ ਬਣਦਿਆਂ ਨਾਲ ਹੀ ਬਿਜਲੀ ਫ੍ਰੀ ਕਰਤੀ। ਛੇ ਸੌ ਯੂਨਿਟ ਬਿਜਲੀ ਫ੍ਰੀ ਕੀਤੀ, ਫਿਰ ਮਹੱਲਾ ਕਲੀਨਿਕ ਬਣਾਉਣੇ ਸ਼ੁਰੂ ਕਰ ਦਿੱਤੇ। ਅੱਜ ਇੱਕ ਹਜ਼ਾਰ ਕਨ- ਤੋਂ ਉੱਪਰ ਆ ਮਹੱਲਾ ਕਲੀਨਿਕ। ਹੌਲੀ ਹੌਲੀ ਹੋਰ ਵੀ ਹਜੇ ਦੋ ਸਾਲ ਪਏ ਆ, ਮੇਰੇ ਖਿਆਲ ਆ ਵੀ ਸਾਡੇ ਹਿਸਾਬ ਨਾਲ ਢਾਈ ਤਿੰਨ ਹਜ਼ਾਰ ਮਹੱਲਾ ਕਲੀਨਿਕ ਬਣ ਜਾਣੇ ਆ।
ਓਕੇ।
ਤੇ ਉਹ ਦਸਾਂ ਪੰਜਾਂ ਪੰਜਾਂ ਪਿੰਡਾਂ ਮਗਰ ਇੱਕ ਮਹੱਲਾ ਕਲੀਨਿਕ, ਕੋਈ ਦੂਰ ਨਹੀਂ ਜਾਣਾ ਪੈਂਦਾ। ਦਵਾਈਆਂ ਵਧੀਆ, ਡਾਕਟਰ ਵਧੀਆ, ਹਰ ਚੀਜ਼ ਉੱਥੇ ਵਧੀਆ ਪ੍ਰੋਵਾਈਡ ਕਰਾਈ ਜਾਂਦੀ ਆ।
ਹੂੰ ਓਕੇ।
ਉਸੇ ਤਰ੍ਹਾਂ ਹੀ ਸਾਡੇ ਕਰਦੇ ਕਰਦੇ ਇਹਨਾਂ ਨੇ ਸਕੂਲਾਂ ਦੇ ਵਿੱਚ ਆਵਾਂ ਪਿੱਛੇ ਜੇ ਥੋੜਾ ਚਿਰ ਹੀ ਹੋਇਆ, ਅੱਠ ਸੌ ਤੇ ਸੋਲਾਂ ਲੱਖ ਰੁਪਈਆ ਵੰਡਿਆ ਵਾ ਸਕੂਲਾਂ ਦੀ ਚਾਰ ਦੀਵਾਰੀ ਵਾਸਤੇ।
ਅੱਛਾ ਜੀ।
ਹੁਣ ਵੇਖੋ, ਹਰ ਸਕੂਲ ਦੇ ਵਿੱਚ ਹੌਲੀ ਹੌਲੀ ਅਹ, ਦੂਜਾ ਲਵਾਈ ਜਾ ਰਹੇ ਹਾਂ ਅਸੀਂ ਵਾਟਰ ਕੂਲਰ, ਇਨਵੇਟਰ, ਜਨਰੇਟਰ, ਬੂਟੇ ਲਵਾਈ ਜਾਂਦੇ। ਇੱਕ ਸਕੂਲ ਨੂੰ ਵਧੀਆ ਸਕੂਲ ਬਣਾਉਣ ਲੱਗੇ ਆ, ਪ੍ਰਾਈਵੇਟ ਨਾਲੋਂ ਚੰਗਾ ਵਧੀਆ ਸਕੂਲ, ਫਰਨੀਚਰ ਵਧੀਆ ਤੇ ਉੱਥੇ ਪੜ੍ਹਾਈ ਵੀ ਵਧੀਆ।
ਹੂੰ
ਇਹ ਨਹੀਂ ਇਕੱਲਾ ਸਮਾਨ ਹੀ ਵਧੀਆ, ਪੜ੍ਹਾਈ ਵੀ ਵਧੀਆ।
ਹੂੰ
ਇਸੇ ਤਰ੍ਹਾਂ ਕਰਦੇ ਕਰਦੇ ਜੀ ਅਸੀਂ ਨਿੱਕੇ ਨਿੱਕੇ ਕੰਮ ਬਥੇਰੇ ਕੀਤੇ ਆ। ਮ- ਮਾਨ ਸਾਹਿਬ ਨੇ ਅ, ਟੂਲ ਪਲਾਜ਼ੇ ਬੰਦ ਕਰਾਤੇ ਅਠਾਰਾਂ, ਉਹ ਵੀ ਆਪਣੇ ਅਕਸਰ ਆਪਣੇ ਭਰਾਵਾਂ ਤੇ ਬੋਝ ਬਣਿਆ ਹੋਇਆ ਸੀਗਾ। ਠੀਕ ਆ, ਅਸੀਂ ਨਹੀਂ ਉਧਰ ਦੀ ਲੰਘਦੇ, ਪਰ ਇਹ ਤਾਂ ਨਹੀਂ ਨਾ ਉੱਥੇ ਆਪਾਂ ਨੂੰ ਵੀ ਕਿਤੇ ਉਧਰ ਦੀ ਲੋੜ ਪੈ ਸਕਦੀ ਆ।
ਹੂੰ, ਪੰਜਾਬੀਆਂ
ਤੇ ਉਹ ਆਪਣੇ ਸਾਰੇ ਪੰਜਾਬੀ ਭਰਾਵਾਂ ਦਾ ਹੀ ਆ। ਇਸੇ ਤਰ੍ਹਾਂ ਹਰ ਪੰਜਾਬੀ ਨੂੰ ਆਸ ਸੀਗੀ ਵੀ ਇੱਕ ਇਹ ਨਵੀਂ ਪਾਰਟੀ ਆਈ ਆ, ਇਹ ਨਵਾਂ ਹੀ ਕੁਝ ਕਰੂਗੀ ਤੇ ਹਰ ਇੱਕ ਦੀ ਆਸ ਤੇ ਪੂਰਾ ਉਤਰੂਗੀ। ਬਾਈ ਜੀ, ਕਰੀ ਵੀ ਜਾਂਦੇ ਆ, ਬਹੁਤ ਕੁਝ ਕੀਤਾ ਵਾ, ਅਗਾਂਹ ਵੀ ਕਰਾਂਗੇ।
ਇੱਕ ਮੈਂ ਤੁਹਾਨੂੰ ਕਹੂੰ, ਜਿਵੇਂ ਆਪਣੇ ਹਲਕੇ ਦੇ ਵਿਰੋਧੀ ਜਿਹੜੇ ਨੇ ਅਹ, ਜਿਹੜੇ ਅਹ, ਸਾਬਕਾ ਅਹ, ਵਿਧਾਇਕ ਕੁਲਬੀਰ ਸਿੰਘ ਜੀਰਾ, ਉਹਦੇ ਵੀ ਉਹਨਾਂ ਦਾ ਅਕਸਰ ਹੀ ਬਿਆਨ ਸੀ, ਮੈਂ ਇੱਕ ਦਿਨ ਕੀਤੀ, ਉਹਦੇ ਵੀ ਸਾਨੂੰ ਇਹ ਦੱਸ ਦਿਓ ਕਿ ਜੀਰੇ 'ਚ ਕੋਈ ਇੱਕ ਵੀ ਨਵਾਂ ਪ੍ਰੋਜੈਕਟ ਲੈ ਕੇ ਆਂਦਾ ਹੋਵੇ ਕਟਾਰੀਆ ਸਾਹਿਬ ਨੇ।
ਬਾਈ ਜੀ, ਉਹਨਾਂ ਦੀਆਂ ਉਹਨਾਂ ਨਾਲ ਨਹੀਂ ਮੈਂ ਪੂਰਾ ਲੈ ਸਕਦਾ। ਆਹ ਪ੍ਰੋਜੈਕਟ ਨਹੀਂ, ਇਹਨਾਂ ਨੇ ਕਿੰਨੇ ਪ੍ਰੋਜੈਕਟ ਲਾਏ ਪਹਿਲਾਂ ਤਾਂ ਇਹ ਦੱਸਣ ਹਾਂ। ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨ ਹਾਂ। ਤੁਸੀਂ ਪੰਜ ਸਾਲ ਰਹੇ ਜੇ, ਤੁਸੀਂ ਗੱਲਾਂ ਕਿੱਡੀਆਂ ਕਿੱਡੀਆਂ ਕਰਦੇ ਜੇ। ਆਹ ਪ੍ਰੋਜੈਕਟ ਮੈਂ ਮਖੂ ਦੇ ਵਿੱਚ ਮਖੂ ਕਮੇਟੀ ਆ, ਮੱਲਾਂ ਵਾਲਾ ਕਮੇਟੀ ਆ, ਦੱਸੋ ਮੈਨੂੰ ਮਖੂ ਦੇ ਵਿੱਚ ਬੱਸ ਸਟੈਂਡ ਹੈਗਾ? ਮੱਲਾਂ ਵਾਲੇ 'ਚ ਹੈਗਾ ਕੋਈ? ਮਖੂ 'ਚ ਮੱਲਾਂ ਵਾਲੇ ਦੇ ਵਿੱਚ ਕੋਈ ਸੀਵਰੇਜ ਹੈਗਾ?
ਉਦਘਾਟਨ ਇਹ ਕੀਤਾ ਇਸਨੇ ਬੱਸ ਸਟੈਂਡ ਦਾ ਇਹਨਾਂ ਨੇ
ਉਹ ਨੀਂਹ ਪੱਥਰ ਹੀ ਰਹਿ ਗਏ ਨਾ। ਫਿਰ ਇਹ ਉੱਥੇ ਦੱਸਣ ਅੱਜ ਤੱਕ ਇਹਨਾਂ ਨੇ ਕੋਈ ਉੱਥੇ ਸਟੇਡੀਅਮ ਬਣਾਇਆ ਮਖੂ ਮੱਲਾਂ ਵਾਲੇ 'ਚ ਜਾਂ ਉੱਥੇ ਕੋਈ ਪਾਰਕ ਬਣਾਇਆ? ਅਸੀਂ ਪਾਰਕ ਵੀ ਬਣਦਾ ਪਿਆ ਵਾ। ਜਿੰਨਾ ਚਿਰ ਇਲੈਕਸ਼ਨ ਆਉਣਾ ਵਾ, ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਬੱਸ ਸਟੈਂਡ ਵੀ ਵਧੀਆ ਬਣਾ ਕੇ ਦਵਾਂਗੇ, ਪਾਰਕ ਵੀ ਬਣਾ ਕੇ ਦਵਾਂਗੇ, ਸੀਵਰੇਜ ਵੀ ਪਵਾ ਕੇ ਦਵਾਂਗੇ। ਮੈਂ ਤਾਂ ਸਾਰਿਆਂ ਨੂੰ ਕਹਿੰਦਾ ਵੋਟਾਂ ਫੇਰ ਪਾਇਆ ਜੇ, ਜਿੰਨਾ ਚਿਰ ਅਸੀਂ ਸਾਰਾ ਕੰਮ ਜੋ ਸਾਹੀ ਵਾਅਦੇ ਕੀਤੇ ਆ ਪੂਰੇ ਨਾ ਕੀਤੇ, ਉਹਨਾਂ ਚਿਰ ਕੁਛ ਨਾ ਕਰਿਆ ਜੇ।
ਹੁਣ ਪਿੰਡਾਂ 'ਚ ਜਿਹੜੇ
ਸੋਨਿਆ
ਪਿੰਡਾਂ 'ਚ ਆਪਾਂ ਅੱਗੇ ਕੀ ਵਿਕਾਸ ਕਾਰਜ ਸ਼ੁਰੂ ਹੋਣਗੇ, ਜਿਵੇਂ ਕਿ ਛੱਪੜਾਂ ਦਾ ਕਾਫੀ ਕਈ ਪਿੰਡਾਂ ਦੇ ਵਿੱਚ ਹੈਗਾ ਵਾ ਵੀ ਛੱਪੜ ਜਾਂ ਪਾਣੀ ਪੂਣੀ ਦਾ ਕਾਫੀ ਰੌਲਾ, ਉਹ ਪਿੰਡ ਹੁਣ ਸ਼ੁਰੂ ਹੋਣਗੇ ਵਿਕਾਸ ਕਾਰਜ?
ਮੈਂ ਕਿਹਾ ਜੀ ਪੁੱਛੋ ਇਹਨਾਂ ਤੁਸੀਂ, ਮੈਂ ਛੱਪੜ ਬਹੁਤ ਥਾਵਾਂ ਤੇ ਛੱਪੜ ਬਣੀ ਜਾਂਦੇ ਆ। ਛੱਪੜ ਉਹਨਾਂ ਵਾਂਗੂ ਛੱਪੜ ਨਹੀਂ ਨਾ ਬਣਦੇ ਜਿਹੜੇ ਉਹ ਬਣਾਉਂਦੇ ਸੀ, ਬੋ ਆਉਂਦੀ ਸੀ ਮੈਂ ਸਾਰੇ ਪਿੰਡ ਨੂੰ, ਉਹ ਛੱਪੜ ਤੋਂ ਮੱਛਰ ਬਣਦਾ ਸੀਗਾ ਉੱਥੋਂ। ਉਹਨੂੰ ਸਾਫ਼ ਪਾਣੀ ਟ੍ਰੀਟ ਕਰਕੇ ਉੱਥੇ ਛੱਪੜ ਬਣਾਏ ਜਾਣਗੇ, ਉਹ ਪਾਣੀ ਖੇਤਾਂ ਨੂੰ ਦਿੱਤਾ ਜਾਣਾ ਵਾ।
ਸੀਚੇਵਾਲ ਮਾਡਲ ਜਿਵੇਂ।
ਹਾਂਜੀ, ਆ ਤੁਸੀਂ ਵੇਖਿਆ ਹੋਣਾ ਇੱਥੇ ਆਪਣੇ ਜੀਰੇ ਤੋਂ ਬਾਹਰ ਨਿਕਲ ਕੇ ਬਾਈਪਾਸ, ਉੱਥੇ ਇੱਕ ਟ੍ਰੀਟਮੈਂਟ ਪਲਾਂਟ ਲਾਇਆ ਵਾ। ਤਿੰਨਾਂ ਪਿੰਡਾਂ ਨੂੰ ਬਿਲਕੁਲ ਫ੍ਰੀ ਪਾਈਪਾਂ ਪਾ ਕੇ ਦਿੱਤੀਆਂ ਅੰਡਰਗਰਾਉਂਡ, ਕੋਈ ਪੈਸਾ ਨਹੀਂ ਲੱਗ ਲਿਆ ਕਿਸੇ ਤੋਂ, ਮੁਫਤੀ ਪਾਣੀ, ਜਿਹਦੀ ਖਾਦ ਦਵਾਈ ਦੀ ਵੀ ਬਚਤ ਹੁੰਦੀ ਆ। ਜਦੋਂ ਤੁਸੀਂ ਉੱਥੋਂ ਪਾਣੀ ਲਾਉਂਗੇ ਤੇ ਉਹਦੇ 'ਚ ਖਾਦ ਨਹੀਂ ਪਾਉਣ ਦੀ ਲੋੜ, ਜੇ ਕਿਤੇ ਤਿੰਨ ਪਾਣੀ ਉੱਥੋਂ ਲਾ ਲੇ ਫਸਲ ਸੜ ਜਾਂਦੀ ਆ। ਇਸ ਕਰਕੇ ਇਹ ਪਹਿਲਾ ਪਾਣੀ ਉੱਥੋਂ ਲਾਓ, ਦੂਜਾ ਪਾਣੀ ਅਸੀਂ ਕਿਹਾ ਵੀ ਤੁਸੀਂ ਆਪਦੇ ਕੋਲੋਂ ਲਾਓ, ਤੀਜਾ ਪਾਣੀ ਫਿਰ ਉੱਥੋਂ ਲਾਓ। ਜੇ ਤਿੰਨੇ ਪਾਣੀ ਲਾ ਦੋਗੇ ਸਾਨੂੰ ਕੋਈ ਹਰਜ ਨਹੀਂ, ਪਰ ਤਿੰਨਾਂ ਪਾਣੀਆਂ ਨਾਲ ਤੁਹਾਡੀ ਫਸਲ ਹਾਂਜੀ, ਕੀੜਾ ਤੇਰੇ ਜੇਬ ਤੇ।
ਵਾਲਾ ਹੁੰਦਾ ਪਾਣੀ ਉਹ।
ਤੇ ਉਹਦੇ ਵਿੱਚ ਇਹ ਆ ਵੀ ਅਸੀਂ ਇਸੇ ਤਰ੍ਹਾਂ ਚਾਹੁੰਦੇ ਆ ਵੀ ਸਾਰੇ ਪੰਜਾਬ ਦੇ ਵਿੱਚ ਇਹੋ ਜਿਹੇ ਵਧੀਆ ਪਲਾਂਟ ਲੱਗਣ, ਪੜ੍ਹਾਈ ਦਾ ਵਧੀਆ ਸਿਸਟਮ ਹੋਵੇ। ਸਾਨੂੰ ਜ਼ਿਆਦਾਤਰ ਪੜ੍ਹਾਈ ਨਾਲ ਆ, ਪੜ੍ਹਾਈ ਤੇ ਬੱਚਿਆਂ ਦੀ ਸਿਹਤ। ਸਿਹਤ ਜਿਹੜੀ ਆ, ਸਿਹਤ ਵਾਸਤੇ ਅਸੀਂ ਜਿਹੜੇ ਆ ਮੁਹੱਲਾ ਕਲੀਨਿਕ ਬਣਾਉਣੇ ਆ, ਉਹਨਾਂ ਵਿੱਚ ਜਾ ਕੇ ਵੇਖੋ ਚੁਤਾਲੀ ਤਰ੍ਹਾਂ ਦੇ ਟੈਸਟ ਫ੍ਰੀ ਆ, ਐਡੇ ਐਡੇ ਟੌਪ ਦੇ ਟੈਸਟ ਆ। ਫਿਰ ਉਹਨਾਂ ਵਾਂਗੂ ਨਹੀਂ ਕਿ ਖਾਂਸੀ ਦੀ ਗੋਲੀ ਦੇਤੀ ਤੇ ਚੱਲ ਛੁੱਟੀ, ਤੇ ਹੋਰ ਇੱਕ ਦੋ ਗੋਲੀਆਂ। ਜਿਹੜੀ ਦਵਾਈ ਮੰਗੋਗੇ ਸਿੱਕੇਬੰਦ ਕੰਪਨੀ ਦੀ ਮਿਲੂਗੀ। ਵਧੀਆ ਡਾਕਟਰ ਆ, ਵਧੀਆ ਦਵਾਈਆਂ ਵਾ, ਕੋਈ ਇਹ ਨਹੀਂਗਾ ਵੀ ਐਵੇਂ ਫਾਰਮੈਲਿਟੀ ਵਾਲਾ ਕੰਮ।
ਬਾਈ ਜੀ, ਅਸੀਂ ਇਹ ਸੋਚ ਕੇ ਦਉਂਦੇ, ਜੇਕਰ ਪੰਜਾਬ ਤੰਦਰੁਸਤ ਹੋਊਗਾ ਤਾਂ ਹੀ ਤਰੱਕੀ ਕਰੂਗਾ।
ਯੁੱਧ ਨਸ਼ਿਆਂ ਵਿਰੁੱਧ ਜਿਹੜਾ ਤੁਹਾਡਾ ਚੱਲ ਰਿਹਾ ਵਾ ਪਾਰਟੀ ਵੱਲੋਂ, ਉਹਦੇ ਤੇ ਵਿਰੋਧੀਆਂ ਵੱਲੋਂ ਉਂਗਲਾਂ ਉਠਾਈਆਂ ਜਾ ਰਹੀਆਂ ਕਿ ਜਿਹੜੇ ਉਹ ਘਰ ਢਾਏ ਜਾ ਰਹੇ ਹੋ, ਐਵੇਂ ਹੀ ਵਿਖਾਵਾ ਕੀਤਾ ਜਾ ਰਿਹਾ ਵਾ ਤੇ ਵੀ ਉਹ ਤੇ ਕਬਜ਼ਿਆਂ ਵਾਲੇ ਘਰ ਢਾਏ ਜਾ ਰਹੇ ਆ।
ਹਾਂਜੀ, ਹਾਂ,
ਤੇ ਆਪਣੇ ਆਪਾਂ ਜੀਰੇ ਹਲਕੇ ਦੀ ਗੱਲ ਕਰੀਏ ਤੇ ਕਿਵੇਂ ਯੁੱਧ ਨਸ਼ਿਆਂ ਵਿਰੁੱਧ ਆਪਣਾ ਕਿ ਵਧੀਆ ਚੱਲ ਰਿਹਾ?
ਬਿਲਕੁਲ ਵਧੀਆ ਚੱਲ ਰਿਹਾ ਆ। ਤੁਸੀਂ ਵੇਖਿਆ ਹੀ ਹੋਣਾ ਰੋਜ਼ ਕਿੰਨੇ ਬੰਦੇ ਫੜੀਂਦੇ ਆ, ਕਿੰਨੇ ਕਿੰਨੇ ਪਰਚੇ ਹੁੰਦੇ ਆ, ਇਹ ਨਜਾਇਜ਼ ਹੀ ਕਰੀ ਜਾਂਦੇ ਆ।
ਮੱਖੂ ਦੇ ਵਿੱਚ ਜਿਹੜੇ ਮੱਖੂ ਦੇ ਜਿਹੜੇ ਨਜਾਇਜ਼ ਹੀ ਮਹੱਲੇ ਸਾਰੇ ਬੰਦ ਹੋਣ ਉੱਥੇ
ਬਾਈ ਜੀ, ਜਦੋਂ ਉਹ ਗੱਲ ਆ ਵੀ ਹੱਥ ਨਾ ਪਹੁੰਚੇ ਥੂ ਕੌੜੀ, ਹੈਂ, ਤੇ ਇਹਨਾਂ ਕੋਲੇ ਹੋਇਆ ਨਹੀਂ ਬੰਦ। ਚਾਲੂ ਤਾਂ ਕਿਹਨਾਂ ਨੇ ਕੀਤਾ ਸੀਗਾ?
ਉਹ ਤਾਂ ਅਕਾਲੀਆਂ ਤੋਂ ਆਇਆ,
ਇਹਨਾਂ ਸਰਕਾਰਾਂ ਨੇ। ਤੇ ਹੁਣ ਅਸੀਂ ਚਲੋ ਵੇਖਿਆ ਪਹਿਲਾਂ ਟਾਈਮ,
ਅਕਾਲੀਆਂ ਤੋਂ ਸ਼ੁਰੂ ਹੋਇਆ ਸੀ ਤੇ ਇਹਨਾਂ ਨੇ ਪਾਣੀ ਪਾਤਾ ਬੂਟੇ ਨੂੰ।
ਹਾਂ, ਹੌਲੀ ਹੌਲੀ ਇਹਨੂੰ ਕੋਸ਼ਿਸ਼ ਕੀਤੀ ਬੰਦ ਕਰਨ ਦੀ, ਪਰ ਨਹੀਂ ਲੋਕ ਸੁਧਰਦੇ। ਹੁਣ ਦੂਜੀ ਤਰ੍ਹਾਂ ਫਿਰ ਉਤਰੇ, ਵੇਖੀ ਜਾਊਗੀ। ਬਾਈ ਜੀ, ਇਹ ਥੋੜੀ ਗੱਲ ਆ ਵੀ ਅਸੀਂ ਹੁਣ ਸਾਰਾ ਪੰਜਾਬ ਹੀ ਅੱਗ 'ਚ ਝੌਂਸ ਦਈਏ।
ਬਿਲਕੁਲ।
ਅੱਜ ਜਿੰਨਾ ਇਹ ਖਤਰਨਾਕ ਆ ਨਾ, ਉਹਨਾਂ ਕੁਛ ਵੀ ਨਹੀਂ। ਇਹਨਾਂ ਨੂੰ ਸਗੋਂ ਸਾਡੇ ਨਾਲ ਸਾਥ ਦੇਣਾ ਚਾਹੀਦਾ।
ਹੂੰ
ਅਸੀਂ ਸਾਰਿਆਂ ਨੂੰ ਕਹਿੰਦੇ ਸਾਡਾ ਸਾਥ ਦਿਓ, ਦੱਸੋ ਪਾਰਟੀ ਤੋਂ ਉੱਪਰ ਉੱਠ ਕੇ ਤੁਸੀਂ ਦੱਸੋ ਵੀ ਫਲਾਣੀ ਗਲੀ 'ਚ ਵਿਕਦਾ ਪਿਆ, ਅਸੀਂ ਨਾ ਉੱਥੇ ਪੁਲਿਸ ਭੇਜੀਏ ਤਾਂ ਵਾ, ਉੱਥੇ ਕਾਰਵਾਈ ਨਾ ਹੋਵੇ ਤਾਂ ਵਾ।
ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਾਣਾ
ਬਾਈ ਜੀ, ਉਹ ਕਿੰਨੇ ਪਰਚੇ ਦਿੱਤੇ ਥੋੜੇ ਦਿਨਾਂ 'ਚ, ਇਹ ਨਜਾਇਜ਼ ਪਰਚੇ ਦਿੱਤੇ।
ਹੋ ਰਹੀ ਹੈ ਘਰ ਵੀ
ਇੱਕ ਵੀ ਬਾਂਹ ਖੜੀ ਕਰਕੇ ਕਵੇ ਨੌਕਰੀਆਂ ਦਿੱਤੀਆਂ, ਦੱਸੋ ਮੈਨੂੰ ਕਿਸੇ ਤੋਂ ਇੱਕ ਬੰਦਾ ਵੀ ਕਹਿ ਦੇਵੇ ਵੀ ਮੈਂ ਪੈਸੇ ਦੇ ਕੇ ਨੌਕਰੀ ਲਈ। ਬਾਈ ਜੀ, ਪੰਜਾਹ ਹਜ਼ਾਰ ਤੋਂ ਉੱਤੇ ਨੌਕਰੀ ਦਿੱਤੀ ਆ, ਮਿਹਨਤ ਰਖਾਉਂਦੀ ਆ। ਇੱਕ ਬੰਦਾ ਵੀ ਕਹਿ ਦੇਵੇ ਵੀ ਪੈਸੇ ਇਹ ਉੱਥੇ ਜਾ ਕੇ ਕਰੂਗਾ, ਦੱਸੋ ਉੱਠੋ, ਉਹ ਜਦੋਂ ਹੈਗੀ ਤੇਰੇ ਆ, ਉਹ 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 ਉੱਠਣਗੇ।
ਆਪਣੇ ਉਹਨਾਂ ਨੇ
ਦੱਸੋ ਕਿਸੇ ਨੂੰ ਨੌਕਰੀ ਮਿਲੀ ਆ, ਨੌਕਰੀ ਮਿਲੀ ਤੇ ਅਸੀਂ ਜਿਹੜੇ ਲਿਖੀ ਬੈਠੇ ਐਵੇਂ ਜਾਲੀ ਲਿਖੀ ਬੈਠੇ। ਮੇਰਾ ਚੈਲੰਜ ਆ ਅੱਜ, ਇਹ ਕਹਿੰਦਾ ਨਾ ਨੌਕਰੀ, ਮੈਂ ਲਿਸਟ ਦਿੰਦਾ, ਮੈਂ ਜਾ ਕੇ ਘਰ ਘਰ ਜਾ ਕੇ ਪਤਾ ਕਰ ਲਵੇ, ਨਹੀਂ ਨੌਕਰੀ ਮਿਲੀ ਕੋਈ ਕਹਿ ਦੇਵੇ ਪੈਸੇ ਦੇ ਕੇ ਨੌਕਰੀ ਲਈ, ਸਿਰ ਲਵਾ ਦੂੰਗਾ ਮੈਂ। ਐਵੇਂ ਗੱਲਾਂ ਨਾ ਫੋਕੀਆਂ ਨਾਲ ਥੋੜੀ ਗੱਲਾਂ, ਥੁੱਕ ਨਾ ਬੜੇ ਨਹੀਂ ਪੱਕਦੇ ਜੋ ਕਰਦਾ ਫਿਰਦਾ।
ਸਹੀ। ਹੂੰ
ਜੇ ਇਹ ਹੈਗਾ ਤੇ ਜਿੱਥੇ ਮਰਜ਼ੀ ਸਾਡੇ ਨਾਲ ਰੱਖ ਲਵੇ ਡਿਬੇਟ, ਇਹੋ ਜੀ ਕੋਈ ਗੱਲ ਨਹੀਂ ਗੀ।
ਹੂੰ ਹਾਂਜੀ
ਇਸ ਤਰ੍ਹਾਂ ਇਹੋ ਜਿਹੇ ਗੱਲਾਂ ਕਰਦਾ ਫਿਰਦਾ ਬੇਤੁਕੀਆਂ ਜੀਆਂ, ਕਦੇ ਇਹ ਜੀ ਪੈਸੇ ਕਮਾਈ ਜਾਂਦੇ ਆ, ਵਿਜੀਲੈਂਸ ਜਾਂਚ ਹੋ ਜਾਣੀ ਆ। ਤੇ ਇੰਜ ਕਰਦੇ ਆ ਆਪਾਂ ਵਿਜੀਲੈਂਸ ਜਾਂਚ ਤੇ ਮੈਂ ਤਿਆਰ ਆ, ਤੇ ਜਿਹੜਾ ਸਮਾਨ ਤੇਰਾ ਤੇ ਉਹ ਮੇਰਾ, ਤੇ ਮੇਰਾ ਤੇ ਤੇਰਾ। ਗੁਰਦੁਆਰੇ ਅਰਦਾਸ ਕਰ ਲੈਨੇ ਆ, ਉੱਥੇ ਅੰਮ੍ਰਿਤਸਰ ਚੱਲਦੇ ਆ ਦੋਵੇਂ ਜਾਣੇ ਨਹਾ ਧੋ ਕੇ।
ਨਹੀਂ, ਇਹ ਆਂਦੇ ਸੀ ਇਹਨਾਂ ਕੋਲੇ ਪਹਿਲਾਂ ਗੱਡੀਆਂ ਨਹੀਂ ਤੇਲ ਪਾਉਣ ਜੋਗਾ, ਤਾਂ ਅੱਜ ਗੱਡੀਆਂ ਨਵੀਆਂ ਲੈ ਲਈਆਂ ਜੀ ਇਹਨਾਂ ਨੇ, ਸਕਾਰਪੀਓ ਲੈ ਲਈ ਜੀ ਇਹਨਾਂ ਨੇ। ਉਹ ਉਹ ਫਿਰ
ਉਹ ਮੈਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰੇ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਸੀਗਾ, ਮੈਂ ਮੇਰਾ ਦਿਲ ਨਹੀਂ ਕਰਦਾ ਇਹੋ ਜਿਹੀਆਂ ਗੱਲਾਂ ਕਰਨ ਨੂੰ, ਪਰ
ਨਹੀਂ ਕਰਨੀ ਚਾਹੀਦੀ ਕਿ ਲੋਕਾਂ ਦੇ ਵਿੱਚ ਫਿਰ ਗੱਲ ਉਹ ਉਹ ਜਾਂਦੀ ਹੈ ਤੇ ਤੁਹਾਨੂੰ ਜਵਾਬ ਲੋਕ ਜਵਾਬ ਮੰਗਦੇ
ਲੋਕਾਂ 'ਚ ਲੋਕਾਂ ਦੀ ਸੁਣਦਾ ਫਿਰ ਮੈਂ ਮੈਂ ਮੇਰੇ ਕੋਲੇ ਬਾਈ ਦੀ ਕਿਰਪਾ ਨਾਲ ਅਠਾਹਠ ਕਿੱਲੇ ਪੈਲੀ ਸੀ ਸ਼ਹਿਰ ਦੇ ਵਿੱਚ।
ਬਿਲਕੁਲ ਜਾਣਦੇ ਆਂ,
ਹਾਂ, ਤੇ ਉਹ ਮੈਂ ਕੋਈ ਨੰਗ ਮਲੰਗ ਸੀ ਇਹਨਾਂ ਵਾਂਗੂ? ਇਹਨਾਂ ਕੋਲ ਕਿੱਥੋਂ ਆ ਗਈਆਂ? ਮੈਂ ਮੈਂ ਤਾਂ ਮੈਂ ਤਾਂ ਪੈਂਤੀ ਗੱਡੀਆਂ ਦੀ ਲਿਸਟ ਦਿੰਦਾ, ਮੈਂ ਮੈਂ ਨਵੀਆਂ ਗੱਡੀਆਂ ਕਢਾਉਂਦਾ ਰਿਹਾ ਮੈਂ।
ਇਹਨਾਂ ਕੋਲੇ ਬਾਰਾਂ ਬਾਰਾਂ ਕਿੱਲੇ ਸੀ।
ਚਲੋ ਕਿਤੇ ਇੰਡਕਾ ਲੈ ਲਈ, ਇੰਡਕਾ ਵੀ ਨਵੀਂ ਕਢਾਈ ਸੀ, ਇੰਡਕਾ ਲੈ ਲਈ ਤੇ ਕੀ ਏਡੀ ਆਫਤ ਆ ਗਈ ਉਦੋਂ ਬਾਈ ਜੀ? ਜਾਂ ਤਾਂ ਜ਼ਮਾਨਾ ਕੀ ਉੱਥੇ ਜਾਂ ਉਦੋਂ ਸੀ ਗੱਡੀ ਫੀਏਟ ਤੇ ਜਾਂ ਦੂਜੀ ਸੀ ਆਪਣੀ ਅੰਬੈਸਡਰ, ਤਾਂ ਮੈਂ ਫੀਏਟ ਨਵੀਂ ਕਢਾਈ ਕਿ ਨਹੀਂ, ਜਦੋਂ ਸਿਰਫ ਤਾਂ ਤਿੰਨ ਚਾਰ ਗੱਡੀਆਂ ਹੁੰਦੀਆਂ ਸੀ।
ਜ਼ਮਾਨਾ ਹੀ ਇਹੋ ਜਿਹਾ ਉਦੋਂ। ਓਕੇ,
ਉਦੋਂ ਬਾਅਦ ਮੈਂ ਕਿੰਨੀਆਂ ਗੱਡੀਆਂ ਨਵੀਆਂ ਲਈਆਂ। ਇਹ ਗੱਲਾਂ ਕੀ ਕਿਹੋ ਜਿਹੀਆਂ ਕਰਦਾ ਬੇਤੁਕੀਆਂ, ਕੋਈ ਗੱਲ? ਮੈਂ ਇਹੋ ਜਿਹੇ ਨਾਲ ਪਹਿਲਾਂ ਤਾਂ ਗੱਲ ਮੈਂ ਉਹ ਤੁਸੀਂ ਹੁਣ ਗੱਲ ਛੇੜ ਲਈ, ਮੈਂ ਤਾਂ ਇਹਦਾ ਜਵਾਬ ਦੇ ਕੇ ਨਹੀਂ ਰਾਜੀ।
ਤੇ ਹੁਣ ਪਿੰਡ ਦੇ ਵਿੱਚ ਆਪਾਂ ਗੁਰਵਿੰਦਰ ਸਿੰਘ ਹੋਰਾਂ ਨੂੰ ਹੋਰ ਵੀ ਪ੍ਰੋਜੈਕਟ ਆਪਾਂ ਲਾਵਾਂਗੇ, ਕਿਉਂਕਿ ਸਾਰੇ ਪਿੰਡ ਵਾਲੇ ਆਸ ਕਰ ਰਹੇ ਤੁਹਾਡੇ ਤੋਂ।
ਮੈਂ ਕਿਹਾ ਸਾਡਾ ਸਾਡਾ ਵਧੀਆ ਸਰਪੰਚ ਆ, ਬਾਕੀ ਵੀ ਬ- ਸਰਪੰਚ ਵਧੀਆ ਬਣਾਏ ਆ, ਕੋਈ ਚੁਣ ਚੁਣ ਕੇ ਬਣਾਏ ਮੁੰਡੇ ਖੁੰਡੇ ਅੱਜ ਕੱਲ ਜਿਹੜੇ, ਕਿਉਂਕਿ ਮੁੰਡਿਆਂ ਨੂੰ ਸ਼ੌਂਕ ਹੈ ਕੰਮ ਕਰਨ ਦਾ।
ਬਿਲਕੁਲ।
ਤੇ ਮੈਂ ਮੈਂ ਤਕਰੀਬਨ ਵਾਅਦਾ ਕਰਦਾ ਵਾਂ, ਹਰ ਸਰਪੰਚ ਨੂੰ ਜੋ ਮੰਗੂਗਾ ਦਵਾਂਗੇ।
ਠੀਕ ਹੈ।
ਮਾਲਕ ਦੀ ਕਿਰਪਾ ਨਾਲ ਇੰਨਾ ਕੁ ਪੈਸਾ ਦਵਾਂਗੇ ਕਿ ਕਈ ਬੰਦੇ ਹੁੰਦੇ ਆ ਦੁਕਾਨਦਾਰੀ, ਕਈ ਕਹਿੰਦੇ ਹੁੰਦਾ ਕਿੱਥੋਂ ਲਿਆ ਦਿਓਗੇ? ਦੁਕਾਨਦਾਰੀ ਚਲਾਉਣ ਦਾ ਤਰੀਕਾ ਹੁੰਦਾ।
ਬਿਲਕੁਲ।
ਇਹ ਇਹ ਸਰਕਾਰ ਚਲਾਉਣ ਦਾ ਤਰੀਕਾ ਵਾ, ਤੇ ਅਹ, ਪੈਸੇ ਬਚਾਉਣੇ ਵੀ ਆ ਤੇ ਸਰਕਾਰ ਵੀ ਚੱਲੇ।
ਬਿਲਕੁਲ।
ਤੇ ਇਹ ਇਹਨਾਂ ਨਾ ਸਰਕਾਰ ਜਿਹੜੇ ਬ- ਬਚਤ ਆਊਗੀ ਸਰਕਾਰ ਦੀ, ਜਿਹੜੀਆਂ ਚੋਰ ਮੋਰੀਆਂ ਅਸੀਂ ਬੰਦ ਕਰ ਦਿੱਤੀਆਂ ਸਾਡੇ ਮਾਨ ਸਾਹਿਬ ਨੇ, ਤੇ ਉਹ ਜਿਹੜੇ ਪੈਸੇ ਬਚਣੇ ਆ, ਉਹ ਇਹਨਾਂ ਕੰਮਾਂ ਤੇ ਹੀ ਲਾਉਣੇ ਅਸੀਂ।
ਠੀਕ ਹੈ, ਧੰਨਵਾਦ ਜੀ। ਅਹ ਸਰਪੰਚ ਸਾਹਿਬ, ਅਹ ਤੁਸੀਂ ਵੀ ਦੋ ਲਫ਼ਜ਼, ਕਟਾਰੀਆ ਸਾਹਿਬ ਆਏ ਸਪੈਸ਼ਲ ਤੁਹਾਡੇ ਪਿੰਡ ਉਦਘਾਟਨ ਕਰਨ।
MLA ਸਾਹਿਬ ਸ਼੍ਰੀ ਨਰੇਸ਼ ਕਟਾਰੀਆ, ਸ਼ੰਕਰ ਯੂਥ ਸਾਡੇ ਆਗੂ ਸ਼੍ਰੀ ਸ਼ੰਕਰ ਕਟਾਰੀਆ ਜੀ, ਸਾਡੇ ਮੋਤਬਰ ਜਿੰਨੇ ਵੀ ਅਫਸਰ ਸਾਹਿਬਾਨ ਆਏ ਆ, ਸਾਰਿਆਂ ਨੂੰ ਜੀ ਆਇਆਂ ਆਖਦੇ ਆ। ਅਸ- ਅਸੀਂ ਆਸ ਕਰਦੇ ਇਸੇ ਤਰ੍ਹਾਂ ਹੀ ਸਾਡੇ ਪਿੰਡ ਦੇ ਵਿਕਾਸ ਹੁੰਦੇ ਰਹਿਣ।
ਇਹ ਪਿੰਡ ਕੁਤਬਪੁਰ ਵਿਖੇ ਆਏ MLA ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਜੀ, ਉਹਨਾਂ ਦੇ ਨਾਲ ਸਰਪੰਚ ਸਾਹਿਬਾਨ, ਬੀਡੀਓ ਸਾਹਿਬਾਨ ਅਤੇ ਸੈਕਟਰੀ ਸਾਹਿਬਾਨ ਐਨ ਜਈ ਸਾਹਿਬ, ਜਿੰਨੇ ਵੀ ਇਸ ਪ੍ਰੋਗਰਾਮ ਦੇ ਵਿੱਚ, ਉਦਘਾਟਨ ਦੇ ਵਿੱਚ ਜਿੰਨੇ ਵੀ ਸੱਜਣ ਆਏ ਆ, ਸਾਰਿਆਂ ਨੂੰ ਗੁਰਵਿੰਦਰ ਸਿੰਘ ਸਰਪੰਚ ਵੱਲੋਂ ਤੇ ਸਾਰੀ ਪੰਚਾਇਤ ਵੱਲੋਂ ਜੀ ਆਇਆਂ ਆਖਿਆ ਜਾਂਦਾ ਹੈ।
ਅਹ ਦਰਸ਼ਕੋ, ਤੁਸੀਂ ਸਾਰੀ ਕਟਾਰੀਆ ਸਾਹਿਬ ਦੀ ਗੱਲਬਾਤ ਸੁਣ ਲਈ ਆ ਤੇ ਆਪਣੀ ਰਾਏ ਜਿਹੜੀ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਭੇਜੋ। ਸਤਿ ਸ੍ਰੀ ਅਕਾਲ ਜੀ।